ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਹੋ ਜੀ? ਆਜੋ ਦੋਸਤੋ, ਤੁਹਾਨੂੰ ਪੀਲੀ ਸਰੋਂ ਦਿਖਾਈਏ ਜੀ। ਆਪਣੇ ਮਿੱਤਰ ਪਿਆਰੇ ਕੋਲੇ ਲੱਗੀ ਹੋਈ ਸੀਗੀ ਜੀ। ਇਹਦਾ ਝਾੜ ਹੈਗਾ ਜੀ ਅੱਠ ਤੋਂ ਦਸ ਕੁਇੰਟਲ ਪ੍ਰਤੀ ਕਿੱਲਾ ਜੀ, ਤੇ ਕਬਾਇਨ ਨਾਲ ਦੀ ਕਟਾਈ ਕਰੀ ਜਾਂਦੀ ਹੈ ਜੀ। ਆਜੋ ਜੀ, ਤੁਹਾਨੂੰ ਇਹਦੀ ਬੋਲੀ ਹੁੰਦੀ ਵੀ ਦਿਖਾਵਾਂਗੇ ਮੰਡੀ ਦੇ ਵਿੱਚ। ਤੇ ਬਾਹਠ ਸੌ ਪਚਾਨਵੇਂ ਰੁਪਏ ਬੋਲੀ ਹੋਈ ਹੈ ਜੀ। ਆਜੋ ਦੋਸਤੋ, ਫਿਰ ਇਹਦੀ ਬੋਲੀ ਹੁੰਦੀ ਵੀ ਦੇਖ ਲਓ ਜੀ। ਤੇ ਕਬਾਇਨ ਨਾਲ ਕਟਾਈ ਕੀਤੀ ਜਾਂਦੀ ਹੈ ਜੀ।
ਬਾਰਾਂ ਸੌ ਪਚਾਨਵੇਂ। ਹਾਂਜੀ, ਬੋਲ ਜਾਓ। ਹਾਂਜੀ ਹਾਂਜੀ, ਦੇਖੀਏ। ਹਾਂਜੀ ਹਾਂਜੀ, ਬੋਲਦਾ ਕਾ ਭਾਈ? ਆਓ ਜੀ, ਆਓ ਜੀ, ਆਓ। ਦੇਖ ਭਾਈ, ਬਾਬੂ ਜੀ ਨਾ ਤੇਰੇ ਨਾਮ ਹੈ ਜੀ।
ਬਾਹਠ ਸੌ ਪਚਾਨਵੇਂ, ਵਧੀਆ ਰੇਟ ਲਾਇਆ।
ਬਾਰਾਂ ਸੌ ਪਚਾਨਵੇਂ। ਹਾਂਜੀ, ਬੋਲ ਜਾਓ। ਹਾਂਜੀ ਹਾਂਜੀ, ਦੇਖੀਏ। ਹਾਂਜੀ ਹਾਂਜੀ, ਬੋਲਦਾ ਕਾ ਭਾਈ? ਆਓ ਜੀ, ਆਓ ਜੀ, ਆਓ। ਦੇਖ ਭਾਈ, ਬਾਬੂ ਜੀ ਨਾ ਤੇਰੇ ਨਾਮ ਹੈ ਜੀ।
ਬਾਹਠ ਸੌ ਪਚਾਨਵੇਂ, ਵਧੀਆ ਰੇਟ ਲਾਇਆ।